ਤੁਹਾਡੇ ਦੇ ਨਾਲ, ਠੀਕ ਹੈ? ਵੀਡੀਓ
ਸਰਵਸ਼ਕਤੀਮਾਨ ਖੁਦਾਵੰਦ ਪ੍ਰਭੂ ਯਿਸੂ ਮਸੀਹ ਨਾਮ ਸਾਡਾ ਭਰਾ ਬੜਾ ਹੀ ਭਰਾ ਅਮਨ ਖੁਦਾਵੰਦ, ਜਿਸ ਖੁਦਾਵੰਦ ਇੱਕ ਮਿਸ਼ਨ ਨੂੰ ਲੈ ਕੇ ਚੱਲਿਆ ਸੀ, ਖੁਦਾਵੰਦ ਅੱਜ ਉਹ ਮਿਸ਼ਨ ਨੂੰ ਪੂਰਾ ਕਰ ਦਿੱਤਾ ਹੈ ਪ੍ਰਭੂ ਜੀ, ਔਰ ਤੇਰੇ ਨਾਮ ਦੀ ਜਿੱਤ ਹੋਈ ਆ ਪ੍ਰਭੂ ਯਿਸੂ ਮਸੀਹ। ਮੈਂ ਦੁਆ ਕਰਦਾ ਪ੍ਰਭੂ ਜੀ, ਆਪਣੇ ਬੰਦੇ ਨੂੰ ਹੋਰ ਵੀ ਖੁਦਾਵੰਦ ਔਰ ਖੁਦਾਵੰਦ ਬੁਲੰਦੀਆਂ ਤੇ ਲੈ ਕੇ ਜਾਣਾ ਪ੍ਰਭੂ ਜੀ, ਔਰ ਵੱਡੇ ਵੱਡੇ ਅਹੁਦਿਆਂ ਤੇ ਲੈ ਕੇ ਜਾਣਾ ਪ੍ਰਭੂ ਯਿਸੂ ਮਸੀਹ, ਤਾਂ ਜੋ ਪ੍ਰਭੂ ਯਿਸੂ ਮਸੀਹਾ ਔਰ ਤੇਰਾ ਬੰਦਾ ਖੁਦਾਵੰਦ ਤੇਰੇ ਡਰ ਭੈ ਦੇ ਵਿੱਚ ਰਹਿੰਦਾ ਹੋਇਆ ਖੁਦਾਵੰਦਾ, ਔਰ ਤੇਰੀ ਆਸ਼ੀਸ਼ ਔਰ ਬਰਕਤ ਨੂੰ ਪ੍ਰਭੂ ਯਿਸੂ ਮਸੀਹਾ ਔਰ ਵੱਡੇ ਵੱਡੇ ਮਕਾਮ ਨੂੰ ਹਾਸਲ ਕਰ ਸਕੇ ਪ੍ਰਭੂ ਯਿਸੂ ਮਸੀਹ। ਔਰ ਤੇਰਾ ਬੜਾ ਹੀ ਧੰਨਵਾਦ ਕਰਦਾ ਪ੍ਰਭੂ ਜੀ। ਮੈਂ ਪਹਿਲੀ ਵਾਰ ਖੁਦਾਵੰਦ ਆਪਣੇ ਇਸ ਭਰਾ ਨੂੰ ਪ੍ਰਭੂ ਯਿਸੂ ਮਸੀਹ ਮਿਲਿਆ ਹਾਂ ਔਰ ਪ੍ਰਭੂ ਜੀ ਮਿਲ ਕੇ ਇੰਨਾ ਅੱਛਾ ਲੱਗਾ, ਇੰਨਾ ਨਮਰ ਖੁਦਾਵੰਦ ਸੁਭਾਅ, ਇੰਨਾ ਅਧੀਨ ਸੁਭਾਅ ਪ੍ਰਭੂ ਯਿਸੂ ਮਸੀਹ, ਤੂੰ ਐਸਾ ਹੀ ਹੋਣ ਦੇਣਾ ਪ੍ਰਭੂ ਯਿਸੂ ਮਸੀਹਾ। ਔਰ ਤੇਰੀ ਦਇਆ ਖੁਦਾਵੰਦ ਤੇਰੇ ਬੰਦੇ ਦੇ ਉੱਤੇ ਹੋਵੇ, ਉਹਦੀ ਸਾਰੀ ਟੀਮ ਦੇ ਉੱਤੇ ਹੋਵੇ, ਉਹਦੇ ਨਾਲ ਸਾਥੀ ਭਰਾਵਾਂ ਦੇ ਉੱਤੇ ਹੋਵੇ ਪ੍ਰਭੂ ਯਿਸੂ ਮਸੀਹਾ। ਜਿੱਥੇ ਵੀ ਤੇਰਾ ਬੰਦਾ ਜਾਵੇ ਖੁਦਾਵੰਦ ਯਿਸੂ ਮਸੀਹਾ, ਔਰ ਤੇਰੇ ਦੂਤ ਨਾਲ ਹੋਣ ਪ੍ਰਭੂ ਜੀ, ਔਰ ਤੇਰੀ ਗਵਾਹੀ ਹੋਵੇ ਪ੍ਰਭੂ ਯਿਸੂ ਮਸੀਹਾ। ਬੜਾ ਹੀ ਤੇਰਾ ਧੰਨਵਾਦ। ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਮੰਗਦੇ ਹਾਂ। ਹਾਲੇਲੂਇਆ। ਹਾਲੇਲੂਇਆ। ਹਾਲੇਲੂਇਆ।